ਗੁਰੂ ਦੀ ਪਿਆਰੀ ਸਵਾਰੀ, ਗੁਰੂ ਦਾ ਖਾਸ ਰੂਪ, ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਉਹਨਾਂ ਦੀ ਅਪਾਰ ਕਿਰਪਾ ਦਾ ਓਟ ਆਸਰਾ ਲੈਂਦੇ ਹੋਇਆਂ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਬ੍ਰਹਮ ਗਿਆਨੀ ਮਹਾਂਪੁਰਸ਼, ਜਿਨ੍ਹਾਂ ਨੇ ਸੰਗਤ ਦਾ ਇੰਨਾ ਉਦਾਰ ਕੀਤਾ, ਇੰਨੀ ਸੰਗਤ ਬਾਣੀ ਦੇ ਨਾਲ ਜੋੜੀ। ਅੱਜ ਦਾ ਸੰਗਤ ਜੀ ਜੋ ਆਪਣਾ ਵਿਸ਼ਾ ਹੈ, ਉਹ ਹੈ ਕਿ ਆਪਾਂ ਖੁਸ਼ ਕਿਵੇਂ ਰਹਿਣਾ, ਆਪਣੀ ਬਾਡੀ ਨੂੰ ਰਿਲੈਕਸ ਕਿਵੇਂ ਰੱਖਣਾ। ਕਿਉਂਕਿ ਜੇ ਕਿਸੇ ਦਾ ਮੈਸੇਜ ਵੀ ਆਉਂਦਾ, ਆਪਾਂ ਫੋਨ ਤੇ ਵੀ ਗੱਲ ਕਰਦੇ ਹਾਂ, ਸਤਿਗੁਰੂ ਆਪ ਕਰਾਉਂਦੇ ਨੇ। ਸੰਗਤ ਰੱਬ ਰੂਪ ਹੈ, ਪਰ ਹਜੇ ਆਪਾਂ ਉਹ ਜਨ ਨਹੀਂ ਬਣੇ ਜਿਹੜੇ ਮਹਾਰਾਜ ਨੇ ਆਪਾਂ ਨੂੰ ਦੱਸਿਆ ਵੀ ਆਪਾਂ ਸੰਗਤ ਨੇ ਬਣਨਾ ਹੈ। ਤਾਂ ਸੰਗਤ ਜੀ, ਆਪ ਜੀ ਨੇ ਖੁਸ਼ ਕਿਵੇਂ ਰਹਿਣਾ ਹੈ, ਉਹਦਾ ਤਰੀਕਾ ਕੀ ਹੈ? ਦੋ ਤਿੰਨ ਗੱਲਾਂ ਨੇ, ਆਪਣੀ ਜੀਵਨ ਦੇ ਵਿੱਚ ਅਪਲਾਈ ਕਰ ਲਓ, ਤੁਸੀਂ ਕਦੇ ਵੀ ਨਿਰਾਸ਼ ਨਹੀਂ ਹੋਵੋਗੇ, ਕਦੇ ਵੀ ਦੁਖੀ ਨਹੀਂ ਹੋਵੋਗੇ। ਦੁੱਖ ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਆਉਂਦਾ, ਕਿਉਂਕਿ ਗੁਰੂ ਮਹਾਰਾਜ ਨੇ ਤਾਂ ਪਹਿਲਾਂ ਹੀ ਕਹਿ ਦਿੱਤਾ ਸੀਗਾ ਕਿ ਨਾਨਕ ਦੁਖੀਆ ਸਭ ਸੰਸਾਰ। ਪਰ ਮਹਾਂਪੁਰਸ਼ ਕਹਿੰਦੇ ਸਨ ਕਿ ਕੋਈ ਤਨ ਦੁਖੀ, ਕੋਈ ਮਨ ਦੁਖੀ, ਕੋਈ ਚਿੰਤਾ ਚਿਤ ਉਦਾਸ, ਥੋੜੇ ਥੋੜੇ ਸਭ ਦੁਖੀ, ਇੱਕ ਸੁਖੀ RAM ਕਾ ਦਾਸ। ਸੁਖੀ ਕੌਣ ਹੈ? ਜਿਹਨੇ ਪਰਮਾਤਮਾ ਦੇ ਨਾਲ ਲਿਵ ਲਾ ਲਈ, ਉਸ ਪਰਮਾਤਮਾ ਦੀ ਖੇਡ ਨੂੰ ਸਮਝ ਲਿਆ। ਆਪਣੀ ਜ਼ਿੰਦਗੀ ਦੇ ਵਿੱਚ ਬੜੇ ਦੁੱਖ ਨੇ, ਮੈਂ ਆ ਚਾਹੇ ਤੁਸੀਂ ਹੋ, ਪਰਮਾਤਮਾ ਜਾਣਦਾ। ਕਿਸੇ ਨਾ ਕਿਸੇ ਦੀ ਕੋਈ ਅਵਸਥਾ ਕਿਸ ਹੱਦ ਤੱਕ ਹੈ, ਕੋਈ ਹਜੇ ਜੁੜਿਆ ਹੀ ਨਹੀਂ। ਆ ਤਿੰਨ ਚਾਰ ਗੱਲਾਂ ਨੇ, ਉਸ ਤੋਂ ਪਹਿਲਾਂ ਮੈਂ ਇੱਕ ਘਟਨਾ ਮਹਾਂਪੁਰਸ਼ਾਂ ਦੇ ਨਾਲ ਸੰਬੰਧਿਤ ਆਪ ਜੀ ਨੂੰ ਸੁਣਾਉਣੀ ਹੈ। ਇਹ 6-7 ਦਿਨਾਂ ਦੀ ਘਟਨਾ ਹੈ। ਸੰਗਤ ਦੇ ਵਿੱਚ ਗਏ ਸਨ ਹੰਸਾਲੀ ਸਾਹਿਬ ਤੋਂ ਅੱਗੇ ਪ੍ਰੋਗਰਾਮ ਸੀਗਾ, ਤਾਂ ਇੱਕ ਮਾਤਾ ਜੀ ਮੇਰੇ ਨਾਲ ਗੱਡੀ ਵਿੱਚ ਬੈਠ ਗਏ। ਕਹਿੰਦੇ ਵੀ ਮੈਨੂੰ ਪੁੱਤਰ ਉੱਥੇ ਤੱਕ ਤੂੰ ਛੱਡ ਦੇਈਂ। ਮੈਂ ਕਿਹਾ ਕੋਈ ਗੱਲ ਨਹੀਂ ਮਾਤਾ ਜੀ, ਮੈਂ ਉੱਥੇ ਤੱਕ ਜਾਣਾ, ਮੈਂ ਆਪ ਜੀ ਨੂੰ ਛੱਡ ਦੇਵਾਂਗਾ। ਤਾਂ ਮੈਂ ਉਹਨਾਂ ਨੂੰ ਪੁੱਛਿਆ ਵੀ ਆਪ ਜੀ ਕਿੰਨੇ ਸਾਲ ਦੇ ਮਹਾਂਪੁਰਸ਼ਾਂ ਦੀ ਸੰਗਤ ਕਰ ਰਹੇ ਹੋ? ਤਾਂ ਉਹਨਾਂ ਨੇ ਦੱਸਿਆ ਵੀ ਜਦੋਂ ਮੈਂ 13 ਕੁ ਸਾਲ ਦੀ ਸੀ ਨਾ, ਮੇਰੇ ਖਾਜ ਲੱਗ ਗਈ ਵਿੱਚ, ਆਪਾਂ ਕਹਿੰਦੇ ਨਾ ਵੀ ਜਿਵੇਂ ਖੁਰਕ ਹੋਣ ਲੱਗ ਗਈ, ਲਾਗ ਲੱਗ ਗਈ, ਖਾਰਸ਼ ਹੋਣ ਲੱਗ ਗਈ। ਉਹ ਕਹਿੰਦੇ ਮੇਰੇ ਇੰਨੀ ਖਾਰਸ਼ ਹੋਈ ਵੀ ਮੇਰੇ ਮਾਂ ਪਿਓ ਨੇ ਮੈਨੂੰ ਬੜੇ ਡਾਕਟਰਾਂ ਕੋਲ ਦਿਖਾਇਆ, ਕਦੇ ਇੱਧਰ ਲੈ ਕੇ ਜਾਣਾ, ਕਦੇ ਉੱਥੇ ਲੈ ਕੇ ਜਾਣਾ। ਤਾਂ ਫਿਰ ਕਿਸੇ ਨੇ ਕਿਹਾ ਵੀ ਆਪ ਜੀ ਐਂ ਕਰੋ, ਮਹਾਂਪੁਰਸ਼ਾਂ ਕੋਲ ਜਾਓ, ਉਹਨਾਂ ਦੇ ਕੋਲ ਜਾ ਕੇ ਬੇਨਤੀ ਕਰਾਓ, ਉਹ ਵੀ ਤਾਂ ਅਰਦਾਸ ਹੀ ਕਰਦੇ ਨੇ। ਕਹਿੰਦੇ ਜਦੋਂ ਅਸੀਂ ਮਹਾਂਪੁਰਸ਼ਾਂ ਕੋਲ ਗਏ, ਸਾਨੂੰ ਮਹਾਂਪੁਰਸ਼ਾਂ ਨੇ ਕਿਹਾ ਕਿ ਭਾਈ 5 ਪੱਤੇ ਨਿੰਮ ਦੇ ਖਾਣੇ ਨੇ ਹਰ ਰੋਜ਼, ਉਸ ਤੋਂ ਇਲਾਵਾ ਰੋਜ਼ ਦੁੱਧ ਪੀਣਾ ਗਾ, ਉਹਦੇ ਥੋੜ੍ਹੀ ਜਿਹੀ ਹਲਦੀ ਪਾ ਲੈਣੀ ਹੈ, ਤੇ ਜਿਹੜੀ ਤੁਹਾਡੀ ਬਾਡੀ ਆ ਉਹਦੀ ਜਿਹੜੀ ਮਾਲਿਸ਼ ਆ ਸਰ੍ਹੋਂ ਦੇ ਤੇਲ ਦੇ ਨਾਲ ਕਰਨੀ ਆ, ਤੇ ਸਤਿਗੁਰੂ ਅੱਗੇ, ਗੁਰੂ ਗ੍ਰੰਥ ਸਾਹਿਬ ਅੱਗੇ ਅਰਦਾਸ ਕਰਨੀ ਆ ਕਿ ਮਹਾਰਾਜ ਜੋ ਕਰਮ ਰੋਗ ਹੈ ਆਪ ਜੀ ਕਿਰਪਾ ਕਰੋ, ਇਹਨੂੰ ਖਤਮ ਕਰਕੇ ਬਾਣੀ ਦੀ ਦਾਤ, ਨਾਮ ਦੀ ਦਾਤ ਬਖਸ਼ੋ। ਤੇ ਉਹ ਮਾਤਾ ਜੀ ਦੇ ਇੱਕ ਬੇਟਾ ਇੱਕ ਬੇਟੀ ਅੱਜ ਕੈਨੇਡਾ ਦੇ ਵਿੱਚ ਨੇ, ਤੇ ਉਹਦੀ ਇੰਨੀ ਮਾਤਾ ਦੀ ਉਮਰ ਹੋ ਗਈ, ਹੁਣ ਤੁਸੀਂ ਦੇਖ ਲਓ ਵੀ ਉਹ ਕਹਿੰਦੀ ਮੁੜ ਕੇ ਮੈਂ ਕਦੇ ਡਾਕਟਰ ਕੋਲ ਗਈ ਨਹੀਂ। ਕਿਉਂ? ਕਿਉਂਕਿ ਜਦੋਂ ਮਹਾਂਪੁਰਸ਼ਾਂ ਦੀ ਕਿਸੇ ਗੱਲ 'ਚ ਜਾਮਣੀ ਪੈ ਜੇ ਨਾ, ਫਿਰ ਉਹਨਾਂ ਦੀ ਸ਼ਕਤੀ ਭਗਤੀ ਆਪ ਵਰਤਦੀ ਆ। ਆਪਾਂ ਸੁਖੀ ਕਿਵੇਂ ਹੋਣਾ, 3-4 ਗੱਲਾਂ ਨੇ, ਜ਼ਿਆਦਾ ਸਮਾਂ ਨਹੀਂ ਆਪ ਜੀ ਦਾ ਲਵਾਂਗੇ। ਪਹਿਲੀ ਗੱਲ ਤਾਂ ਘਰ ਦੇ ਵਿੱਚ ਜੇ ਮੰਨ ਲਓ ਕੋਈ ਦੁੱਖ ਆ, ਕੋਈ ਵੀ ਤੁਹਾਡੇ ਘਰ 'ਚ ਦੁੱਖ ਆ ਗਿਆ, ਕੋਸ਼ਿਸ਼ ਕਰੋ ਜਿਹੜਾ ਆਪਣਾ ਵਾਹ ਵਾਸਤਾ ਨਾ ਇਹੋ ਜਿਹੇ ਲੋਕਾਂ ਨਾਲ ਰੱਖੋ ਜਿਹੜੇ ਤੁਹਾਡੇ ਨਾਲ ਗੱਲ ਪੋਜ਼ੀਟਿਵ ਕਰਨ, ਜਿਹੜੇ ਤੁਹਾਡਾ ਦੁੱਖ ਵੰਡਾਉਣ। ਪਰ ਗੁੱਸਾ ਨਾ ਕਰਿਓ, ਵੰਡਾਉਣ ਵਾਲੇ ਘੱਟ ਨੇ, ਫੈਲਾਉਣ ਵਾਲੇ ਜ਼ਿਆਦਾ। ਕਿਸੇ ਨੂੰ ਗੱਲ ਦੱਸ ਦਿਓ, ਆ ਐਵੇਂ ਹੋ ਗਿਆ, ਐਵੇਂ ਹੋ ਗਿਆ, ਉਹਨੇ ਅੱਗੇ 20 ਨੂੰ 25 ਨੂੰ ਦੱਸ ਦੇਣੀ ਆ। ਜਦੋਂ ਤੁਸੀਂ ਕੋਈ ਆਪਣੇ ਘਰ ਦੀ ਗੱਲ ਕਿਸੇ ਕੋਲ ਕਰ ਦਿੱਤੀ, ਸਪੋਜ਼ ਕੋਈ ਕਹੂ ਕਿ ਮੇਰਾ ਘਰ ਵਾਲਾ ਇੰਨਾ ਸ਼ਰਾਬ ਪੀਂਦਾ, ਇੰਨੀ ਸ਼ਰਾਬ ਪੀਂਦਾ, ਇੰਨੇ ਨਸ਼ੇ ਕਰਦਾ, ਭੈਣ ਮੈਂ ਕੀ ਕਰਾਂ, ਮਾਤਾ ਮੈਂ ਕੀ ਕਰਾਂ, ਮੈਂ ਬੜੀ ਦੁਖੀ ਹਾਂ, ਇਹ ਮਰਦਾ ਨਹੀਂ, ਜਾਂਦਾ ਨਹੀਂ, ਐਵੇਂ ਦੀਆਂ ਗੱਲਾਂ ਕਰਨਗੇ। ਕੋਈ ਸਾਡਾ ਤਾਂ ਕਰਜ਼ਾ ਹੀ ਨਹੀਂ ਉਤਰਦਾ ਭੈਣੇ, ਸਾਡਾ ਤਾਂ ਕਰਜ਼ਾ ਹੀ ਨਹੀਂ ਉਤਰਦਾ। ਇਹ ਤੁਸੀਂ ਗੱਲਾਂ ਕੀ ਕਰਦੇ ਹੋ, ਇਸ ਤਰ੍ਹਾਂ ਹੁੰਦੀ ਆ ਗੱਲ, ਇਹਨੂੰ ਅਸੀਂ ਇਸ ਤਰ੍ਹਾਂ ਕਰ ਦਿੰਦੇ ਹਾਂ, ਖੰਡਾ ਦਿੰਦੇ ਹਾਂ। ਉਹਦੇ ਕੋਲ ਗਈ, ਤੁਸੀਂ ਦੱਸਿਆ ਵੀ ਅਸੀਂ 50 ਰੁਪਏ ਦੇਣੇ ਨੇ, ਉਹ ਕਹਿਣ ਲੈ ਇਹਨਾਂ ਨੇ ਤਾਂ 500 ਦੇਣਾ, ਇਹਨਾਂ ਨੇ 5 ਲੱਖ ਦੇਣਾ। ਉਹ ਜਿਹੜੇ ਵਾਈਬ੍ਰੇਸ਼ਨ ਨੇ, ਜਿਹੜੀ ਉਹਨੂੰ ਕਹਿੰਦੇ ਨੈਗੇਟਿਵਿਟੀ, ਮਾੜੇ ਖਿਆਲ, ਉਹ ਤੁਹਾਡੇ ਘਰ ਦੇ ਵਿੱਚੋਂ ਨਿਕਲਣੇ ਹੀ ਨਹੀਂ। ਕਿਉਂ?
ਤੁਸੀਂ ਅਰਦਾਸ ਤਾਂ ਕਦੇ ਕਰੀ ਨਹੀਂ, ਮਹਾਰਾਜ ਤੇ ਤਾਂ ਭਰੋਸਾ ਹੀ ਨਹੀਂ ਕਰਿਆ, ਆਪਣੀ ਮਰਜ਼ੀ ਨਾਲ ਬੋਲਤਾ ਦੱਸਤਾ, ਹੋਈ ਜਾਓ ਦੁਖੀ। ਸਭ ਤੋਂ ਵੱਡੀ ਗੱਲ ਆ, ਤੁਹਾਨੂੰ ਕੋਈ ਦੁੱਖ ਆ ਨਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਦੱਸਿਆ ਕਰੋ, ਮਹਾਂਪੁਰਸ਼ਾਂ ਦੇ ਅੱਗੇ ਬੇਨਤੀ ਕਰਿਆ ਕਰੋ ਕਿ ਸਤਿਗੁਰੂ ਕਿਰਪਾ ਕਰੋ, ਅਸੀਂ ਨਹੀਂ ਦੱਸਦੇ ਕਿਸੇ ਨੂੰ, ਅੱਜ ਤਾਂ ਤੈਨੂੰ ਦੱਸਤਾ, ਕਰਨਾ ਤਾਂ ਮਹਾਰਾਜ ਨੇ ਹੈ ਨਾ। ਲੋਕਾਂ ਨੂੰ ਦੱਸ ਕੇ ਕਿਉਂ ਆਪਣਾ ਮਜ਼ਾਕ ਬਣਾਉਂਦੇ ਹੋ? ਨਾ ਦੱਸੋ, ਕੰਟਰੋਲ 'ਚ ਰੱਖੋ ਗੱਲ, ਬੜੇ ਸੌਖੇ ਹੋ ਜਾਓਗੇ, ਮੰਨ ਕੇ ਦੇਖ ਲਿਓ। ਦੂਸਰੀ ਬੇਨਤੀ, ਆਪ ਜੀ ਨੇ ਹਮੇਸ਼ਾ ਹੀ ਆਪਣੇ ਘਰ ਦੇ ਵਿੱਚ ਬੱਚੇ ਨੇ, ਆਪਣਾ ਕੋਈ ਕੰਮਕਾਰ ਆ, ਕੁਛ ਵੀ ਆ, ਉਹਦੇ ਬਾਰੇ ਨਾ ਚੰਗਾ ਸੋਚਣਾ ਸ਼ੁਰੂ ਕਰੋ ਵੀ ਕੋਈ ਗੱਲ ਨਹੀਂ, ਕਿਸੇ ਟਾਈਮ ਅਮੀਰੀ ਸੀ, ਅੱਜ ਗਰੀਬੀ ਆ, ਕੋਈ ਗੱਲ ਨਹੀਂ, ਅੱਗੇ ਮਹਾਰਾਜ ਕਿਰਪਾ ਕਰਨਗੇ। ਸਤਿਗੁਰੂ ਬਹੁਤ ਬੇਅੰਤ ਨੇ। ਜੇ ਤੁਸੀਂ ਸੋਚਣ ਲੱਗ ਗਏ ਨਾ ਮਹਾਰਾਜ ਬਾਰੇ, ਤੇ ਉਹ ਤੁਹਾਡੀ ਸੋਚ ਹੈ ਨਾ ਜਿਹੜੀ, ਉਹਨਾਂ ਨੇ ਆਪੇ ਹੀ ਪੂਰੀ ਕਰ ਦੇਣੀ ਆ। ਮੰਨ ਲਓ ਮੈਂ ਕੋਈ ਚੀਜ਼ ਲੈਣੀ ਆ ਤੇ ਮੈਂ ਮਨ ਦੇ ਵਿੱਚ ਮੇਰੇ ਵੈਸੇ ਹੀ ਆ ਗਿਆ, ਪਰ ਮੈਂ ਉਸ ਤੋਂ ਬਾਅਦ ਜਾਪ ਕਰੀ ਜਾਂਦਾ, ਵਾਹਿਗੁਰੂ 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 ਵਾਹਿਗੁਰੂ। ਉਹ ਮੇਰੇ ਮਨ 'ਚ ਉਹ ਖਿਆਲ ਵੀ ਆਈ ਯਾਰ ਚੀਜ਼ ਦਾ, ਉਹ ਮੇਰਾ ਖਿਆਲ ਮਹਾਰਾਜ ਨੇ ਖਤਮ ਕਰ ਦੇਣਾ। ਕਿਉਂ? ਉਹ ਚੀਜ਼ ਮੈਨੂੰ ਮਹਾਰਾਜ ਨੇ ਉਦੋਂ ਦੇਣੀ ਆ ਜਦੋਂ ਉਹਨੂੰ ਚੰਗਾ ਲੱਗੂ। ਜੇ ਉਹਨੂੰ ਚੰਗਾ ਲੱਗੂ ਹਫ਼ਤੇ 'ਚ ਵੀ ਦੇ ਦੂਗਾ ਮੈਨੂੰ, ਨਹੀਂ ਚੰਗਾ ਲੱਗੂ ਨਹੀਂ ਦਊ। ਤੁਸੀਂ ਰੋਸ ਨਹੀਂ ਕਰਨਾ, ਕਿਉਂਕਿ ਪ੍ਰਮਾਤਮਾ ਉਹ ਚੀਜ਼ ਦਿੰਦਾ ਜਿਹਦੇ ਵਿੱਚ ਉਹਦੀ ਖੁਸ਼ੀ ਹੁੰਦੀ ਆ ਤੇ ਤੁਹਾਡੀ ਖੁਸ਼ੀ ਹੁੰਦੀ ਆ। ਬਸ ਸਾਨੂੰ ਮੰਗਣਾ ਹੀ ਨਹੀਂ ਆਉਂਦਾ। ਸਾਡੀ ਜਿਹੜੀ ਅਰਦਾਸ ਆ ਨਾ, ਸਾਨੂੰ ਹਜੇ ਤੱਕ ਅਰਦਾਸ ਹੀ ਨਹੀਂ ਕਰਨੀ ਆਈ। ਮੰਗਣਾ ਕੀ ਆ ਇਹੀ ਨਹੀਂ ਪਤਾ। ਜਿਸ ਦਿਨ ਇਹ ਸਮਝ ਆ ਗਈ ਨਾ ਵੀ ਮੰਗਣਾ ਕੀ ਆ, ਤੁਹਾਨੂੰ ਮੰਗਣ ਦੀ ਲੋੜ ਨਹੀਂ ਪੈਣੀ, ਫਿਰ ਤਾਂ ਮੰਗੇ ਨਹੀਂ ਰਹਿਣੀ ਕੋਈ। ਕਿਉਂਕਿ ਮਹਾਰਾਜ ਕਹਿੰਦੇ ਨਾ ਗੁਰਬਾਣੀ ਦੇ ਵਿੱਚ, ਸਭੇ ਇੱਛਾ ਪੂਰੀਆਂ ਜਾਂ ਪਾਇਆ ਅਗਮ ਅਪਾਰਾ। ਅਸੀਂ ਇੱਥੇ ਪੰਜਾਬ 'ਚ ਪਟਿਆਲੇ 'ਚ ਰਹਿੰਦੇ ਹਾਂ, ਕਿੰਨੇ ਵੀਰਾਂ ਨੂੰ ਭਰਾਵਾਂ ਨੂੰ ਮਿਲਦਾ, ਕਹਿਣਗੇ ਵੀਰੇ ਬਾਹਰ ਜਾਣਾ, ਬਾਹਰ ਜਾਣਾ। ਜਿਹੜੇ ਬਾਹਰ ਬੈਠੇ ਨੇ ਉਹ ਕਹਿੰਦੇ ਅਸੀਂ ਇੱਥੇ ਆਉਣਾ। ਕਿਉਂ? ਪਹਿਲਾਂ ਤਾਂ ਅਰਦਾਸਾਂ ਕਰ ਕਰਕੇ ਵੀ ਅਸੀਂ ਬਾਹਰ ਚਲੇ ਜਾਈਏ, ਬਾਹਰ ਚਲੇ ਜਾਈਏ। ਉੱਥੋਂ ਹੁਣ ਕਾਗਜ਼ ਨਹੀਂ ਬਣ ਰਹੇ, ਇੱਧਰ ਦਾ ਕੋਈ ਉਹ ਨਹੀਂ ਹੋ ਰਿਹਾ, ਹੁਣ ਕਹਿੰਦੇ ਅਸੀਂ ਇੱਥੇ ਆਈਏ। ਕਿਉਂ? ਅਰਦਾਸ ਕੀਤੀ ਸੀ ਨਾ ਵੀ ਬਾਹਰ ਜਾਣਾ, ਇਹ ਤਾਂ ਨਹੀਂ ਕੀਤੀ ਸੀ ਵੀ ਮੁੜ ਕੇ ਵੀ ਆਉਣਾ, ਉਹ ਪੂਰੀ ਹੋ ਗਈ। ਹੁਣ ਮਹਾਰਾਜ ਨੇ ਪੂਰੀ ਕਰਤੀ ਤੇ ਮੰਨੀ ਜਾਓ ਭਾਣਾ।
ਇਸ ਕਰਕੇ ਜਦੋਂ ਅਰਦਾਸ ਕਰਨੀ ਹੈ ਨਾ ਸਤਿਗੁਰੂ ਅੱਗੇ, ਜਿਹੜੇ ਤੁਹਾਡੇ ਅਲਫਾਜ਼ ਨੇ, ਤੁਹਾਡੇ ਸ਼ਬਦ ਨੇ, ਵੈਸੇ ਵੀ ਕਹਿ ਦਿਓ, ਸਤਿਗੁਰੂ ਬੜੇ ਗੁਨਾਹ ਕੀਤੇ ਨੇ ਮਹਾਰਾਜ, ਮਾਫ ਕਰ ਲਿਓ, ਤੁਸੀਂ ਤਾਂ ਬਖਸ਼ਣਹਾਰ ਹੋ, ਤੁਸੀਂ ਤਾਂ ਬਖਸ਼ਿੰਦ ਹੋ, ਤਰਸ ਕਰ ਲਓ। ਆਪਣੇ ਦਿਮਾਗ ਦੇ ਵਿੱਚ ਕਦੇ ਵੀ ਕਿਸੇ ਦਾ ਮਾੜਾ ਖਿਆਲ ਨਾ ਲੈ ਕੇ ਆਓ। ਜੇ ਆਉਂਦਾ ਨਾ, ਮੰਨ ਲਓ ਮੈਂ ਕਹਾਂ ਵੀ ਮੇਰੀ ਯਾਰ ਉਹ ਬੰਦੇ ਨੇ ਮੇਰੇ ਨਾਲ ਧੋਖਾ ਕੀਤਾ, ਉਹਦੀ ਮੇਰੇ ਨਾਲ ਦੁਸ਼ਮਣੀ ਆ, ਮੈਂ ਉਹਦੇ ਬਾਰੇ ਨਾ ਵਾਰੀ-ਵਾਰੀ ਅਰਦਾਸ ਕਰੂੰਗਾ। ਕਿਉਂ? ਵਾਹਿਗੁਰੂ ਉਹਦਾ ਭਲਾ ਮੇਰੇ ਤੋਂ ਪਹਿਲਾਂ ਕਰ, ਉਹਦਾ ਭਲਾ ਮੇਰੇ ਤੋਂ ਪਹਿਲਾਂ ਕਰ ਦੇ ਸਤਿਗੁਰੂ। ਜਦੋਂ ਮੈਂ ਉਹਦਾ ਭਲਾ ਮੰਗਣ ਲੱਗ ਗਿਆ ਨਾ, ਮਹਾਰਾਜ ਨੇ ਉਹਦਾ ਭਲਾ ਕਰ ਦੇਣਾ, ਮੇਰੇ ਮਨ ਚੋਂ ਵੈਸੇ ਹੀ ਕੱਢ ਦੇਣਾ ਵੀ ਤੈਂ ਉਹਦਾ ਭਲਾ ਮੰਗਿਆ, ਮੈਨੂੰ ਚਿੱਤ ਚੇਤੇ 'ਚ ਹੀ ਨਹੀਂ ਆਉਣਾ ਉਹ ਬੰਦਾ। ਅਸੀਂ ਜ਼ਹਿਰ ਘੋਲੀ ਜਾਂਦੇ ਹਾਂ, ਉਹਨੇ ਮੇਰਾ ਐਂ ਕਰਤਾ, ਉਹਨੇ ਮੇਰਾ ਐਂ ਕਰਤਾ। ਸਭ ਕਰਮਾਂ ਦੇ ਨੇ, ਕਿਸੇ ਦਾ ਕੋਈ ਨਹੀਂ ਮਾੜਾ ਕਰਦਾ। ਮਹਾਰਾਜ ਕਹਿੰਦੇ ਦੱਦਾ ਦੋਸ਼ ਨਾ ਦਿਓ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਕਿਸੇ ਨੂੰ ਨਾ ਦੋਸ਼ ਦਿਆ ਕਰੋ ਆਪਣੇ ਕਰਮਾਂ ਦਾ। ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੈ ਜੈ ਮਨੁੱਖ। ਇਹ ਦੋ ਕੱਪੜੇ ਨੇ, ਕਦੇ ਮੈਂ ਦੁੱਖ ਦਾ ਪਾ ਲਿਆ, ਕਦੇ ਮੈਂ ਸੁੱਖ ਦਾ ਪਾ ਲਿਆ। ਨਾ ਜ਼ਿੰਦਗੀ 'ਚ ਕਦੇ ਲਗਾਤਾਰ ਦੁੱਖ ਰਹਿੰਦਾ, ਨਾ ਕਦੇ ਸੁੱਖ ਰਹਿੰਦਾ। ਹਾਂ, ਅਵਸਥਾ ਮਹਾਰਾਜ ਇਹੋ ਜਿਹੀ ਕਰ ਦਿੰਦੇ ਨੇ, ਦੁੱਖ ਆਉਂਦੇ ਨੇ, ਮਹਿਸੂਸ ਨਹੀਂ ਹੁੰਦਾ। ਅਗਲਾ ਕਹਿੰਦਾ ਠੀਕ ਆ ਯਾਰ, ਜੋ ਹੋ ਰਿਹਾ ਉਹਦੀ ਰਜ਼ਾ 'ਚ ਆ, ਉਹਦੀ ਸਮਝ 'ਚ ਆ, ਉਹਨੂੰ ਪਤਾ, ਅਸੀਂ ਕੌਣ ਉਹਨੂੰ ਦੱਸਣ ਵਾਲੇ, ਉਹਨੂੰ ਸਭ ਦਾ ਪਤਾ। ਭਲੇ ਬੁਰੇ ਕੀ ਪੀਰ ਪਛਾਨਤ, ਪੜ੍ਹਦੇ ਆ ਨਾ ਚੌਪਈ ਸਾਹਿਬ 'ਚ, ਘਟ ਘਟ ਕੇ ਅੰਤਰ ਕੀ ਜਾਣਤ। ਸਤਿਗੁਰੂ ਤਾਂ ਸਾਡੀ ਅਸਲੀ ਔਕਾਤ ਜਾਣਦੇ ਨੇ। ਅਸੀਂ ਸ਼ੀਸ਼ੇ ਅੱਗੇ ਖੜ੍ਹ ਕੇ ਮੂੰਹ ਫੇਰਦੇ ਨਾ, ਕਦੇ ਮੁੱਛਾਂ ਨੂੰ ਵੱਟ ਦਿੰਦੇ ਹਾਂ, ਕਦੇ ਐਂ ਕਰਦੇ ਹਾਂ, ਕਦੇ ਇੱਥੋਂ ਕਰਾਉਂਦੇ ਹਾਂ ਸਵਾਰਨ ਦੇ ਲਈ। ਉਹਨੂੰ ਤਾਂ ਸਾਡਾ ਸਾਰਾ ਪਤਾ ਵੀ ਕਿੰਨਾ ਕੁ ਸਵਰਿਆ, ਇੱਥੋਂ ਕਿੰਨਾ ਕੁ ਸਵਰਿਆ। ਭਲਾ ਕਰਨ ਦੀ ਜਿਹੜੀ ਸੋਚ ਆ, ਮਨ 'ਚ ਭਲਾ ਕਰਨ ਦੇ ਬਾਰੇ ਸੋਚੋ, ਸੁਖੀ ਹੋ ਜਾਓਗੇ। ਜੋ ਕਰ ਗਿਆ ਆਪੇ ਭਰੇਗਾ, ਤੁਸੀਂ ਕਰ ਰਿਹਾ ਤੁਸੀਂ ਭਰ ਰਹੇ ਹੋ। ਕਰਮਾਂ ਦੇ ਲੇਖੇ ਜੋਖੇ ਨੇ। ਚੰਗਾ ਸੋਚੋ ਆਪਣੇ ਬਾਰੇ, ਆਪਣੇ ਬੱਚਿਆਂ ਬਾਰੇ। ਇਹ ਗੱਲ ਹਮੇਸ਼ਾ ਯਾਦ ਕਰ ਲਓ, ਇੱਥੇ ਦਿਮਾਗ ਦੇ ਵਿੱਚ ਨਾ, ਇੱਥੇ ਇਹਦਾ ਸੰਪਰਕ ਨਾ ਇਹਦੇ ਨਾਲ ਕਰ ਲਓ ਐ ਵੀ ਮਹਾਰਾਜ ਇੱਥੋਂ ਸੋਚ ਕੇ ਇੱਥੇ ਬਿਠਾ ਲਿਆ। ਕਿਉਂ? ਜਦੋਂ ਸੋਚ ਪੈਦਾ ਹੁੰਦੀ ਹੈ ਉਦੋਂ ਖਿਆਲ ਪੈਦਾ ਹੁੰਦੇ ਨੇ। ਚੰਗਾ ਸੋਚੋ, ਪਰਮਾਤਮਾ ਇੱਥੇ ਬੈਠਾ ਗਾ ਦਿਲ 'ਚ ਤੁਹਾਡੇ, ਉਹ ਤੋਂ ਤੁਹਾਡੇ ਤੋਂ ਦੂਰ ਨਹੀਂ। ਬਾਣੀ ਕਹਿੰਦੀ ਆ ਨੇਰੇ ਹੂੰ ਤੇ ਨੇਰੇ, ਵੀ ਇੰਨੇ ਨੇੜੇ ਆ, ਜਿਵੇਂ ਆਪਾਂ ਕਿਸੇ ਨੂੰ ਆਵਾਜ਼ ਮਾਰਦੇ ਵੀ ਹੈਲੋ ਇੱਧਰ ਆ, ਉਹ ਕਹਿੰਦਾ ਹਾਂਜੀ, ਹੋਰ ਨੇੜੇ ਆ, ਹਾਂਜੀ, ਕੰਨ 'ਚ ਕਹਿੰਦੇ ਆ ਆਹ ਗੱਲ ਆ, ਵਾਹਿਗੁਰੂ ਵਾਹਿਗੁਰੂ ਕਰਿਆ ਕਰ। ਉਹ ਤਾਂ ਇੰਨਾ ਨੇੜੇ ਹੋ ਕੇ ਸੁਣਦਾ ਤੁਹਾਡੀ, ਤੁਹਾਨੂੰ ਸੁਣਾਉਣਾ ਹੀ ਨਹੀਂ ਆਇਆ।
ਕਿਉਂ? ਸਾਡੇ ਕੋਲ ਤਾਂ ਵਿਹਲ ਨਹੀਂ, ਫੋਨ ਲੈ ਲੈਂਦੇ ਅਸੀਂ ਤਾਂ। ਉਹਦੀ ਗੱਲ ਉਹਦੇ ਕੋਲੇ, ਉਹਦੀ ਉਹਦੇ ਕੋਲੇ, ਉਹਦੀ ਉਹਦੇ ਕੋਲੇ, ਸਾਰਾ ਦਿਨ ਸਾਡਾ। ਫਿਰ ਅਸੀਂ ਕਹਿੰਦੇ ਹਾਂ ਕਿਰਪਾ ਨਹੀਂ ਹੋਈ, ਪਾਠ ਕਰਦੇ ਨੂੰ ਤਾਂ ਇੰਨੇ ਦਿਨ ਹੋ ਗਏ, ਕਿਰਪਾ ਨਹੀਂ ਹੋਈ। ਕਿਰਪਾ ਕੀ ਹੋਣੀ ਆ? 5 ਮਿੰਟ ਤੁਸੀਂ ਪਾਠ ਕਰਦੇ ਹੋ, 50 ਮਿੰਟ ਤੁਸੀਂ ਚੁਗਲੀਆਂ ਕਰਦੇ ਹੋ, 2 ਮਿੰਟ ਮਹਾਰਾਜ ਬਾਰੇ ਸੋਚਦੇ ਹੋ, 2 ਘੰਟੇ ਟੀਵੀ ਦੇਖਦੇ ਹੋ। ਜਦ ਮੇਰੇ ਮੋਬਾਈਲ ਦੇ ਸਹੀ ਨੰਬਰ ਹੀ ਨਹੀਂ ਹੈਗੇ, ਮੈਂ ਕੰਟੈਕਟ ਲਾਉਣਾ ਕਿਸੇ ਨੂੰ 10 ਨੰਬਰਾਂ ਦਾ, ਉਹਦੇ 'ਚ ਮੈਂ ਇੱਕ ਵੀ ਅੱਖਰ ਗਲਤ ਲਾਤਾ, ਸੰਪਰਕ ਮੇਰਾ ਟੁੱਟ ਜਾਣਾ। ਇੱਥੋਂ ਕੀ ਦੇਖਣਾ, ਇੱਥੋਂ ਕੀ ਸੁਣਨਾ, ਇੱਥੋਂ ਕੀ ਖਾਣਾ, ਕੀ ਬੋਲਣਾ, ਜਦੋਂ ਇਹ ਸਮਝ ਆ ਗਈ ਨਾ, ਸੁਖੀ ਹੋ ਜਾਓਗੇ। ਮੂਲ ਮੰਤਰ ਦਾ ਪੱਲਾ ਫੜ ਲਓ, ਗੁਰ ਮੰਤਰ ਦਾ ਜਾਪ ਦਾ ਪੱਲਾ ਫੜ ਲਓ, ਬਸ। ਮਹਾਰਾਜ ਨੂੰ ਕਹੋ, ਮਹਾਰਾਜ ਸਾਡੀਆਂ ਨਲਾਇਕੀਆਂ ਇੰਨੀਆਂ, ਸਾਡੇ ਨੀਚ ਕਰਮ ਇਹੋ ਜਿਹੇ ਨੇ, ਸਤਿਗੁਰੂ ਸਾਡੀ ਅਵਸਥਾ ਨਹੀਂ, ਅਸੀਂ ਤੇਰਾ ਹੱਥ ਫੜੀਏ, ਤੂੰ ਕਿਰਪਾ ਕਰਕੇ ਨਾ ਸਾਡਾ ਹੱਥ ਫੜ ਲਾ। ਮਹਾਰਾਜ ਨੂੰ ਕਿਹਾ ਸਾਡਾ ਹੱਥ ਫੜ ਲਾ, ਮਹਾਰਾਜ ਐਂ ਫੜ ਲਾ ਘੁੱਟ ਕੇ, ਫੜ ਲੈਣਗੇ। ਫੜਿਆ ਹੀ ਹੋਇਆ, ਛਡਾਇਆ ਤੁਸੀਂ ਆਪ ਆ। ਕਿਉਂ? ਅਸੀਂ ਕਹਿੰਦੇ ਆ ਵੀ ਮਿਲ ਜੇ, ਉਹ ਵੀ ਮਿਲ ਜੇ, ਬਾਪੂ ਤੇਰੇ ਤੋਂ ਕੀ ਲੈਣਾ, ਤੂੰ ਬੈਠਾ ਰਹਿ, ਤੈਨੂੰ ਰੋਟੀ ਮਿਲੀ ਜਾਊਗੀ। ਮਾਂ ਪਿਓ ਦੀ ਸੇਵਾ ਸ਼ੁਰੂ ਕਰ ਦਿਓ, ਕਹਿਣਾ ਮੰਨਣਾ ਸ਼ੁਰੂ ਕਰ ਦਿਓ, ਬੜੇ ਸੌਖੇ ਹੋ ਜਾਓਗੇ, ਬਹੁਤ ਜ਼ਿਆਦਾ ਸੌਖੇ ਹੋ ਜਾਓਗੇ। ਇੰਨੀਆਂ ਕਿ ਦਾਸ ਦੀਆਂ ਜੋ ਮਹਾਂਪੁਰਸ਼ ਸਿਰ ਤੇ ਹੱਥ ਧਰ ਕੇ, ਸੀਸ ਤੇ ਹੱਥ ਧਰ ਕੇ ਬੁਲਾਉਂਦੇ ਨੇ, ਉਸੇ ਤਰ੍ਹਾਂ ਹੀ ਬੋਲਦੇ ਹਾਂ। ਭੁੱਲਾਂ ਮੇਰੀਆਂ ਨੇ ਤੇ ਬਖਸ਼ਿਸ਼ ਮੇਰੇ ਸਤਿਗੁਰੂ ਦੀ, ਜੋ ਚੰਗਾ ਲੱਗਿਆ ਉਹਨੂੰ ਗ੍ਰਹਿਣ ਕਰ ਲਿਓ। ਨੈਕਸਟ ਵੀਡੀਓ ਦੇ ਵਿੱਚ ਆਪਾਂ ਗੁਰਮੰਤਰ ਦਾ ਜਾਪ ਪਾਵਾਂਗੇ, ਵਾਹਿਗੁਰੂ ਦੇ ਸਿਮਰਨ ਦਾ ਜਾਪ ਪਾਵਾਂਗੇ ਪਹਿਲਾਂ। ਤੇ ਸੰਗਤ ਜੀ, ਆਪ ਜੀ ਨਾ ਕੰਸੰਟਰੇਸ਼ਨ ਕਰਕੇ ਅਸੀਸਾਂ ਵੀ ਦਿਓ ਤੇ ਕੰਸੰਟਰੇਸ਼ਨ ਕਰਕੇ ਉਹਨੂੰ ਸੁਣਿਓ। ਹੌਲੀ ਹੌਲੀ ਸੁਰ ਨੂੰ ਸੁਣਨਾ ਸ਼ੁਰੂ ਕਰੋ, ਸਹਿਜੇ ਸਹਿਜੇ ਆਪੇ ਚੱਲ ਜਾਏਗਾ। ਨੈਕਸਟ ਵੀਡੀਓ ਦੇ ਵਿੱਚ ਆਪਾਂ ਸਿਮਰਨ ਪਾਵਾਂਗੇ। ਆਪ ਜੀ ਦੀਆਂ ਅਸੀਸਾਂ, ਪਿਆਰ ਦੀ ਬਹੁਤ ਲੋੜ ਆ, ਕਿਉਂਕਿ ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ। ਸੰਗਤ ਨੇ ਅਸੀਸਾਂ ਦੇਣੀਆਂ ਨੇ ਤੇ ਉਹ 'ਚ ਭੇਦ ਹੋ ਜਾਈਏ, ਮਹਾਰਾਜ ਦੇ ਵਿੱਚ ਮਿਲ ਜਾਈਏ, ਕਿਉਂਕਿ ਇੱਥੇ ਹੈ ਵੀ ਕੀ ਸਿਵਾਏ ਦੁੱਖ ਤੋਂ, ਸਿਵਾਏ ਨਰਕ ਤੋਂ। ਜਿਹੜਾ ਬੰਦਾ ਜੁੜੇਗਾ ਉਹਦੇ ਲਈ ਸਵਰਗ ਆ, ਉਹਦੇ ਲਈ ਸੱਚਖੰਡ ਆ। ਬਾਕੀ ਤਾਂ ਆਪਾਂ ਹਾਲਾਤ ਦੇਖ ਹੀ ਰਹੇ ਹਾਂਗੇ। ਸੋ ਜੁੜੋ ਬਾਣੀ ਦੇ ਨਾਲ, ਸਮਝੋ ਬਾਣੀ, ਪੜ੍ਹੋ। 2-2 ਘੰਟੇ ਫਿਲਮ ਦੇਖਦੇ ਹੋ, 10 ਮਿੰਟ ਚੰਗੀ ਚੀਜ਼ ਦੇਖਣੀ ਸ਼ੁਰੂ ਕਰੋ। ਸਤਿਗੁਰੂ ਕਿਰਪਾ ਕਰਨਗੇ, ਤਰਸ ਵੀ ਕਰਨਗੇ। ਫਿਰ ਆਪਾਂ ਪੜ੍ਹਦੇ ਹਾਂ ਨਾ, ਤਰਸ ਪਿਆ ਮੈਂ ਰਾਮਤ ਹੋਈ, ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲੈ ਤਾਂ ਜੀਵਾਂ, ਤਨ ਮਨ ਥੀਵੈ ਹਰਿਆ।
ਸਭ ਹਰਿਆ ਭਰਿਆ ਹੋ ਜਾਣਾ ਗਾ। ਸੰਗਤ ਜੀ, ਵੀਡੀਓ ਵਧੀਆ ਲੱਗੇ ਸ਼ੇਅਰ ਕਰਿਓ, ਲਾਈਕ ਕਰਿਓ, ਵੱਧ ਤੋਂ ਵੱਧ ਸੰਗਤ ਦਾ ਭਲਾ ਹੋਵੇ ਜੀ। ਭੁੱਲਾਂ ਮਾਫ ਕਰ ਦੇਣੀਆਂ ਜੀ, ਸੁਮੱਤ ਬਖਸ਼ਣੀ ਸਤਿਗੁਰੂ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।